ਅੰਗੂਰ ਤੋੜ ਲਏ ਸੀ ਬਾਈ, ਅੰਗੂਰ ਤੋੜੀ ਜਾਂਦੇ ਅਸੀਂ ਤੇ ਆਪਣੇ ਲੱਗੇ ਵਧੀਆ ਅੰਗੂਰ ਆ। ਦਿਖਾਇਓ ਮਾੜਾ ਜਿਹਾ। ਆ ਉੱਪਰ ਜਾਲੀ ਆਪਾਂ ਨੂੰ ਤਾਂ ਪਾਉਣੀ ਪੈ ਗਈ, ਜਿਹੜੀਆਂ ਚਿੜੀਆਂ ਆਉਂਦੀਆਂ ਨਾ, ਛੋਟੀਆਂ ਜਿਹੀਆਂ ਚਿੜੀਆਂ, ਉਹ ਵਿੱਚੋਂ ਰਸ ਚੂਸ ਜਾਂਦੀਆਂ, ਰਸ ਕੱਲਾ ਉਹ ਵਿੱਚੋਂ ਚੂਸ ਜਾਂਦੀਆਂ ਰਸ। ਤੇ ਅੰਗੂਰ ਤਾਂ ਹੀ ਵਧੀਆ ਅੰਗੂਰ ਪਏ ਆ, ਕੋਈ ਦਵਾਈ ਛਿੜਕਣ ਦੀ ਲੋੜ ਨਹੀਂ, ਕਾਸੇ ਦੀ ਜ਼ਰੂਰਤ ਨਹੀਂ ਹੈਗੀ। ਆਹ ਜਾਲੀ ਤਾਂ ਨੇ ਤਾਂ ਹੀ ਬੰਨ੍ਹਤੀ ਅਸੀਂ ਜਾਲੀ ਵੀ ਚਲੋ ਵੀ ਉਹ ਹੈ ਨਾ ਵੀ ਕੁਝ ਖਾਣ ਨੂੰ ਲੈ ਜਾਣ। ਆਹ ਦੇਖੋ ਹੁਣ, ਤੇ ਗੁੱਛੇ ਵਧੀਆ ਨੇ ਸਾਰੇ, ਚੰਗੇ ਗੁੱਛੇ ਬਣੇ ਪਏ ਆ, ਕੋਈ ਗੁੱਛਾ ਨਹੀਂ ਕਰਿਆ ਹੋਇਆ। ਇਹ ਕੀ ਹੁੰਦਾ ਨਾ, ਇਹ ਲੋ ਚੱਲਦੀ ਹੈ ਨਾ ਜਦੋਂ, ਲੋ ਲੋ ਨਾਲ ਅੰਗੂਰ ਪੱਕਦੇ ਆ, ਛੇਤੀ ਬਣਦੇ ਆ ਗਰਮੀ ਨਾਲ ਜਦੋਂ ਲੋ ਜ਼ਿਆਦਾ ਹੁੰਦੀ ਹੈ, ਤੇ ਮੀਂਹ ਨਾਲ ਖਰਾਬ ਹੋ ਜਾਂਦੇ ਜਦੋਂ ਮੀਂਹ ਪੈਂਦਾ। ਇਹ ਅੰਗੂਰਾਂ ਦੀ ਬੱਲ ਆ, ਕੁਛ ਤਾਂ ਉੱਪਰ ਚੜਾਤੀ ਆਪਾਂ, ਆ ਜਾਂਦੀ ਹੈ ਕੋਠੇ ਦੇ ਉੱਪਰ ਚੜਾਤੀ। ਕੋਈ ਜਿੰਨੀ ਉੱਪਰ ਚੜੀ ਆ ਉਨੀ ਬਾਹਰਲੇ ਪਾਸੇ ਆ, ਬਾਹਰ ਜਿਹੜੀ ਕੰਧ ਜਾਂਦੀ ਹੈ। ਆ ਦਿਓ ਮਾੜਾ ਜਿਹਾ, ਆ ਉਨੀ ਬਾਹਰਲੇ ਪਾਸੇ ਆ। ਕਿਉਂ ਬਾਹਰ ਕੋਈ ਲੰਘਦਾ ਟੱਪਦਾ ਅਗਲਾ ਖਾ ਲੈਂਦਾ ਅੰਗੂਰ ਚਾਰ, ਤਾਂ ਕੀ ਫਰਕ ਪੈਂਦਾ। ਤੇ ਉਧਰੋਂ ਆ ਜਾਂਦੀ ਹੈ, ਇੱਧਰ ਨੂੰ ਚੜ ਗਈ ਇਹ। ਨਾਲੇ ਤਾਂ ਆਪਾਂ ਬਾਈ ਜੀ ਲੰਘਣ ਵਾਲਿਆਂ ਨੂੰ ਰਸਤਾ ਪੱਕਾ ਕਰਕੇ ਦੇਤਾ, ਨਾਲੇ ਪੱਕਾ ਖਾਲ ਬਣਾ ਕੇ ਦੇਤਾ। ਰੁਪਈਏ ਆਪਾਂ ਲਾਏ ਆ, ਪਾਣੀ ਕੋਈ ਹੋਰ ਲਾਉਂਦਾ, ਲੰਘਦਾ ਕੋਈ ਹੋਰ ਹੈ। ਆਹ ਸੇਵਾ ਆਪਣੇ ਅੰਗੂਰਾਂ ਦੀ ਹੈ। ਮੈਂ ਕਿਹਾ ਹੁਣ ਬੱਲ ਬੱਲ ਵੀ ਲਮਕਾਈ ਦੇ ਬਾਹਰਲੇ ਪਾਸੇ, ਹੁਣ ਲੰਘਦੇ ਜਾਂਦੇ ਅੰਗੂਰ ਵਧੀਆ ਲੱਗੇ ਪਏ, ਜਿੰਨੇ ਅੰਦਰ ਲੱਗੇ ਆ ਉਨੇ ਬਾਹਰਲੇ ਪਾਸੇ ਆ ਬੱਲ ਤੇ। ਨਾਲੇ ਅੰਗੂਰ ਖਾ ਜਾ ਕਰਨਗੇ, ਲੰਘੀ ਜਾਇਆ ਕਰ।